ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਾਂਗੇ, ਉਹ ਕਰਾਂਗੇ ਅਸੀਂ ਸਾਗ। ਸਾਗ ਵੀ ਕਿਸ ਚੀਜ਼ ਦਾ? ਸਰੋਂ ਦਾ ਸਾਗ ਨਹੀਂ, ਅੱਜ ਅਸੀਂ ਬਣਾਵਾਂਗੇ ਸਾਗ ਪਾਲਕ, ਸਲਗਮ ਤੇ ਹਰੇ ਮਟਰਾਂ ਦਾ ਸਾਗ। ਜੇ ਤੁਸੀਂ ਦੂਜਾ ਸਾਗ ਖਾ ਖਾ ਕੇ ਅੱਕ ਗਏ ਆ, ਤਾਂ ਇਹ ਇੱਕ ਵਾਰ ਸਾਗ ਜ਼ਰੂਰ ਟਰਾਈ ਕਰਿਓ। ਇਸ ਦੇ ਲਈ ਅਸੀਂ ਇੱਕ ਗੁੱਛੀ ਪਾਲਕ ਦੀ ਲੈ ਲਈ ਹੈ, ਉਹਦੇ ਸਿਰਫ ਪੱਤੇ ਹੀ ਇਸਤੇਮਾਲ ਕਰਨੇ ਆ, ਵਿੱਚ ਡੰਡਲ ਨਹੀਂ ਪਾਣੇ ਹੈ। ਤੇ ਇੱਕ ਲਿਆ ਹੈ ਇਸ ਦੇ ਲਈ ਅਸੀਂ ਸਲਗਮ। ਪਾਲਕ ਅਸੀਂ ਕੱਟ ਲਈ ਹੈ ਤੇ ਸਲਗਮ ਨੂੰ ਵੀ ਆਪਾਂ ਚੀਰ ਕੇ ਇਹਨੂੰ ਰੱਖ ਲੈਂਦੇ ਆ। ਇਹ ਸਾਗ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਹਰੇ ਮਟਰ। ਹਰੇ ਮਟਰ ਅਸੀਂ ਉਬਾਲ ਕੇ ਪਾਵਾਂਗੇ ਹੈ ਕਿ ਉਹ ਅਸੀਂ ਹੁਣ ਜੇ ਅਸੀਂ ਪਹਿਲਾਂ ਸਾਗ ਤੇ ਪਾਲਕ ਵਿੱਚ ਪਹਿਲਾਂ ਹੀ ਹਰੇ ਮਟਰ ਪਾ ਲਈਏ ਤੇ ਬਾਅਦ ਵਿੱਚ ਅਸੀਂ ਘੋਟਣਾ ਵੀ ਹੈ, ਤੇ ਉਹ ਥੋੜਾ ਜਿਹਾ ਮਟਰ ਵਿੱਚ ਐਨ ਮਿਕਸ ਹੋ ਜਾਣੇ। ਮਟਰ ਰੱਖਣੇ ਅਸੀਂ ਖੜਵੇਂ ਜਿਹੇ, ਇਸ ਲਈ ਉਹਨਾਂ ਨੂੰ ਉਬਾਲ ਕੇ ਹੀ ਪਾਣਾ ਹੈ। ਸਲਗਮਾਂ ਨੂੰ ਅਸੀਂ ਕੱਟ ਕੇ ਰੱਖ ਲੈਂਦੇ ਆ। ਜੇ ਸ਼ਲਗਮ ਛੋਟੇ ਆ ਤਾਂ ਤੁਸੀਂ ਤਿੰਨ ਤੇ ਚਾਰ ਸ਼ਲਗਮ ਵੀ ਪਾ ਸਕਦੇ, ਕਿ ਮੇਰਾ ਸ਼ਲਗਮ ਥੋੜਾ ਵੱਡਾ ਸੀ, ਇਸ ਲਈ ਮੈਂ ਇੱਕ ਸ਼ਲਗਮ ਹੀ ਪਾਇਆ। ਜੇ ਤੁਸੀਂ ਜ਼ਿਆਦਾ ਪਾਲਕ ਲੈਣੀ ਹੈ ਤਾਂ ਜ਼ਿਆਦਾ ਸ਼ਲਗਮ ਤੁਸੀਂ ਇਹਦੇ ਵਿੱਚ ਪਾਇਓ। ਫਿਰ ਸਾਗ ਦੇਖਿਓ ਕਿੰਨਾ ਜ਼ਿਆਦਾ ਸਵਾਦ ਬਣਦਾ, ਥੋੜਾ ਜਿਹਾ ਅਲੱਗ ਹੋ ਜਾਂਦਾ। ਜੇ ਤੁਸੀਂ ਪੁਰਾਣੇ ਤਰੀਕੇ ਦੇ ਸਾਗ ਖਾ ਖਾ ਕੇ ਅੱਕ ਗਏ ਹੈ ਤਾਂ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਇਹ। ਸਲਗਮ ਚੀਰ ਕੇ ਰੱਖ ਲਏ ਆ, ਹੁਣ ਚੱਲਦੇ ਆ ਗੈਸ ਵੱਲ। ਗੈਸ ਤੇ ਕੁੱਕਰ ਰੱਖ ਲਿਆ ਤੇ ਇਹਦੇ ਵਿੱਚ ਅਸੀਂ 2 ਗਲਾਸ ਪਾਣੀ ਦੇ ਪਾ ਲਏ ਹੈ। ਇਹ ਸਾਗ ਦੋ ਤਰੀਕਿਆਂ ਨਾਲ ਬਣਾਇਆ ਜਾਂਦਾ ਹੈ। ਹੁਣ ਜਿਸ ਤਰ੍ਹਾਂ 'ਚ ਅਸੀਂ ਇੱਕ ਆਹ ਤਰੀਕਾ ਵਰਤਣਾ ਹੈ, ਇੱਕ ਤਰੀਕਾ ਹੈਗਾ, ਇਹਨੂੰ ਤੁਸੀਂ ਪਹਿਲਾਂ ਹੀ ਤੜਕਾ ਲਾ ਸਕਦੇ ਹੋ। ਅੱਜ ਅਸੀਂ ਇਹਨੂੰ ਲਾਵਾਂਗੇ ਬਾਅਦ ਵਿੱਚ ਤੜਕਾ। ਸਲਗਮ ਤੇ ਪਾਲਕ ਪਹਿਲਾਂ ਪਾ ਲੈਣਾ ਹੈ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ, ਜਿੰਨਾ ਕੁ ਤੁਸੀਂ ਪਾਲਕ ਜਾਂ ਤੁਸੀਂ ਜ਼ਿਆਦਾ ਬਣਾਉਣਾ ਹੈ ਤਾਂ ਸਲਗਮ ਵੀ ਜ਼ਿਆਦਾ ਲੈਣੇ ਹੈ ਤਾਂ ਪਾਲਕ ਵੀ, ਤੇ ਪਾਣੀ ਵੀ ਤੁਸੀਂ ਜ਼ਿਆਦਾ ਪਾ ਲੈਣਾ। ਹੁਣ ਇਹਦੇ ਵਿੱਚ ਪਾ ਦਿੰਦੇ ਆ ਨਮਕ ਟੇਸਟ ਦੇ ਮੁਤਾਬਕ, ਹਲਦੀ ਪਾਊਡਰ, ਇਹ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ, ਇਸ ਤਰ੍ਹਾਂ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ। ਪਹਿਲਾਂ ਇਹਨਾਂ ਨੂੰ ਤੁਸੀਂ ਦੋਹਾਂ ਚੀਜ਼ਾਂ ਨੂੰ ਪਕਾਉਣਾ, ਸਲਗਮ ਤੇ ਪਾਲਕ ਨੂੰ। ਇਹਨੂੰ ਤੁਸੀਂ ਢੱਕਣ ਲਾ ਕੇ ਵੀ ਪਕਾ ਸਕਦੇ ਹੋ, ਇਸ ਤਰ੍ਹਾਂ ਵੀ ਤੁਸੀਂ ਪਕਾ ਸਕਦੇ ਹੋ। ਢੱਕਣ ਲਾ ਕੇ ਸੀਟੀਆਂ ਮਰਾਣੀਆਂ ਤਾਂ ਬਹੁਤ ਜਲਦੀ ਹੋ ਜਾਂਦਾ, ਇਸ ਤਰ੍ਹਾਂ ਥੋੜਾ ਜਿਹਾ ਟਾਈਮ ਲੱਗਦਾ ਹੈ। ਸਲਗਮ ਤੇ ਪਾਲਕ ਸਾਡਾ ਬਣ ਕੇ ਤਿਆਰ ਹੈ। ਇਹਨੂੰ ਹਲਕਾ ਜਿਹਾ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਜਾਂ ਤਾਂ ਤੁਸੀਂ ਕਿਸੇ ਕੜਛੀ ਨਾਲ ਇਹਨੂੰ ਇਸ ਤਰ੍ਹਾਂ ਮੈਸ਼ ਕਰ ਲੈਣਾ, ਜਾਂ ਤੁਸੀਂ ਗ੍ਰਾਈਂਡਰ ਲੈ ਕੇ ਉਹਦੇ ਨਾਲ ਤੁਸੀਂ ਇਹਨੂੰ ਹਲਕਾ ਜਿਹਾ ਮੈਸ਼ ਕਰਨਾ। ਜ਼ਿਆਦਾ ਇਹਦਾ ਪਤਲਾ ਪੇਸਟ ਨਹੀਂ ਬਣਾਉਣਾ, ਬਸ ਹਲਕਾ ਜਿਹਾ ਹੀ। ਅਸੀਂ ਮਸ਼ੀਨ ਨਾਲ ਨਾ ਬਸ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਇਹਨੂੰ ਕਰ ਲੈਣਾ। ਪਾਣੀ ਬਿਲਕੁਲ ਨਹੀਂ ਸੁਕਾਉਣਾ ਹੈਗਾ, ਥੋੜਾ ਜਿਹਾ ਗਰੇਵੀ ਵਾਲਾ ਅਸੀਂ ਸਾਗ ਬਣਾਉਣਾ ਹੈ। ਬਸ ਇਸ ਤਰ੍ਹਾਂ ਤੁਸੀਂ ਕਰ ਲੈਣਾ ਹੈ। ਨਾ ਇਹ ਜ਼ਿਆਦਾ ਜਿਹੜੇ ਸਲਗਮ ਆ ਐਨ ਉਹ ਪੇਸਟ ਹੋਣ, ਨਾ ਹੀ ਪਾਲਕ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਜੇ ਅਸੀਂ ਪਹਿਲਾਂ ਹੀ ਮਟਰ ਵਿੱਚ ਇਹਨਾਂ ਦਾ ਪਾ ਲੈਂਦੇ ਆ ਤਾਂ ਥੋੜਾ ਜਿਹਾ ਮਟਰ ਹੋਰ ਜ਼ਿਆਦਾ ਫਿਸ ਜਾਣੇ, ਇਸ ਲਈ ਮਟਰ ਤੁਸੀਂ ਆਪਣੇ ਮੁਤਾਬਕ ਇੱਕ ਕਟੋਰੀ, ਦੋ ਕਟੋਰੀ ਤੁਸੀਂ ਪਾ ਸਕਦੇ ਹੋ। ਹੁਣ ਚੱਲਦੇ ਆ ਗੈਸ ਵੱਲ, ਲਾਉਂਦੇ ਆ ਸਾਗ ਨੂੰ ਤੜਕਾ। ਕੜਾਹੀ ਅਸੀਂ ਰੱਖ ਲਈ ਹੈ। ਹੁਣ ਇਹਦੇ ਵਿੱਚ ਕੋਈ ਵੀ ਤੁਸੀਂ ਕੁਕਿੰਗ ਆਇਲ ਜਿਹੜਾ ਯੂਜ਼ ਕਰਦੇ ਆ ਤੁਸੀਂ ਉਹ ਲੈ ਲੈਣਾ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਧਨੀਆ, ਮੇਥੇ, ਜੀਰਾ। ਇਹ ਪਹਿਲਾਂ ਤਿੰਨੇ ਚੀਜ਼ਾਂ ਪਾ ਲੈਣੀਆਂ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੀ ਸੁੱਕੀ ਹੋਈ ਲਾਲ ਮਿਰਚ, ਚੁਟਕੀ ਕੁ ਪਾਉਂਦੇ ਆ ਹਿੰਗ। ਹੁਣ ਪਾ ਦਿੰਦੇ ਇਹਦੇ ਵਿੱਚ ਅਦਰਕ, ਬਿਲਕੁਲ ਬਰੀਕ ਕੱਟ ਲੈਣਾ ਹੈ, ਲਸਣ, ਇਹਨਾਂ ਨੂੰ ਵੀ ਬਰੀਕ ਕੱਟ ਕੇ ਹੀ ਪਾਣਾ ਹੈ। ਚੋਪਰ ਵਿੱਚ ਇਹਨਾਂ ਨੂੰ ਚੋਪਿੰਗ ਕਰਕੇ ਨਹੀਂ ਪਾਣਾ। ਇਹਨਾਂ ਨੂੰ ਪਹਿਲਾਂ ਅੱਧਾ ਕੁ ਮਿੰਟ ਪਕਾ ਕੇ ਲਸਣ ਤੇ ਅਦਰਕ ਨੂੰ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼। ਪਿਆਜ਼ਾਂ ਤੋਂ ਬਾਅਦ ਦੋ ਹਰੀ ਮਿਰਚ ਲਈ ਅਸੀਂ, ਉਹ ਪਾਈ ਹੈ। ਇਸ ਤਰ੍ਹਾਂ ਉਹਨਾਂ ਦੇ ਵੱਡੇ ਵੱਡੇ ਕਟਿੰਗ, ਵੱਡੀ ਵੱਡੀ ਕਟਿੰਗ ਕਰ ਲੈਣੀ ਹੈ ਤੇ ਪਿਆਜ਼। ਤੇ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ ਅਸੀਂ ਲਾਲ ਮਿਰਚ ਪਾਊਡਰ। ਜੇ ਤੁਸੀਂ ਲਾਲ ਮਿਰਚ ਪਾਊਡਰ ਨਹੀਂ ਪਾਣਾ ਤਾਂ ਹਰੀ ਮਿਰਚ ਤੁਸੀਂ ਜ਼ਿਆਦਾ ਪਾ ਸਕਦੇ ਹੋ। ਪਹਿਲਾਂ ਹੁਣ ਅਸੀਂ ਤੜਕੇ ਨੂੰ 5 ਤੋਂ 6 ਮਿੰਟ ਇਹਨੂੰ ਪਕਾ ਲੈਂਦੇ ਆ।
ਤੜਕਾ ਬਣ ਕੇ ਸਾਡਾ ਤਿਆਰ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਉਬਾਲੇ ਹੋਏ ਹਰੇ ਮਟਰ, ਸਾਗ ਤੇ ਪਾਲਕ। ਇਹ ਪਾ ਕੇ ਇਹਨੂੰ ਤੁਸੀਂ 5 ਤੋਂ 6 ਮਿੰਟ ਇਹਨੂੰ ਦੁਬਾਰਾ ਫੇਰ ਪਕਾ ਲੈਣਾ ਹੈ। ਨੂਣ ਤੇ ਹਲਦੀ ਆਪਾਂ ਪਹਿਲਾਂ ਹੀ ਪਾਏ ਹੋਏ ਆ। ਦੋ ਤੋਂ ਤਿੰਨ ਕੁ ਅਸੀਂ ਪਾਊਡਰ ਇਹਦੇ ਵਿੱਚ ਪਾਊਡਰ ਮਸਾਲੇ ਹੋਰ ਪਾਵਾਂਗੇ, ਉਹ ਪਾਵਾਂਗੇ ਅਸੀਂ ਬਾਅਦ ਵਿੱਚ। ਲਾਲ ਮਿਰਚ ਪਾਊਡਰ ਵੀ ਅਸੀਂ ਬਾਅਦ ਵਿੱਚ ਹੀ ਪਾਵਾਂਗੇ ਆ। 5 ਤੋਂ 6 ਮਿੰਟ ਅਸੀਂ ਇਸ ਲਈ ਪਕਾਵਾਂਗੇ ਹੈ ਕਿ ਸਬਜ਼ੀ ਵਿੱਚ ਕੱਚੇਪਨ ਦੀ ਵਾਸ਼ਨਾ ਨਾ ਆਵਾ। ਜਿਹੜਾ ਤੜਕਾ ਲਾਇਆ ਤੇ ਤੜਕਾ ਵੀ ਸਾਰਾ ਮਸਾਲੇ ਵਿੱਚ ਐਨ ਇਹ ਰਚ ਜਾਵਾ ਤੇ ਫਿਰ ਇਹ ਬਹੁਤ ਹੀ ਜ਼ਿਆਦਾ ਵਧੀਆ ਸਾਗ ਬਣਦਾ ਹੈ, ਸ਼ਲਗਮ ਤੇ ਪਾਲਕ ਮਟਰ ਦਾ ਸਾਗ। 5 ਤੋਂ 6 ਮਿੰਟ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਇਸ ਤਰ੍ਹਾਂ ਵੱਡੇ ਵੱਡੇ ਕੱਟ ਕੇ ਤੁਸੀਂ ਦੋ ਟਮਾਟਰ ਪਾ ਲੈਣੇ ਆ ਤੇ ਨਾਲ ਹੀ ਪਾ ਦਿੰਦੇ ਇਹਦੇ ਵਿੱਚ ਗਰਮ ਮਸਾਲਾ ਤੇ ਜੀਰਾ, ਧਨੀਆ। ਤੇ ਸਾਗ ਸਾਡਾ ਬਣ ਕੇ ਤਿਆਰ ਹੈ। ਹੁਣ ਕਰਦੇ ਆ ਗੈਸ ਬੰਦ ਤੇ ਇੱਕ ਤੜਕਾ ਇਹਨੂੰ ਹੋਰ ਲਾ ਲੈਂਦੇ ਆ। ਉਹਦੇ ਨਾਲ ਟੇਸਟ ਦੇਖਿਓ ਸਾਗ ਦਾ ਕਿੰਨਾ ਜ਼ਿਆਦਾ ਸਵਾਦ ਬਣ ਜਾਂਦਾ, ਬਿਲਕੁਲ ਅਲੱਗ ਫਲੇਵਰ ਆਉਂਦਾ ਹੈ। ਜੇ ਤੁਸੀਂ ਪੁਰਾਣੇ ਤਰੀਕੇ ਦੇ ਸਾਗ ਖਾ ਖਾ ਕੇ ਅੱਕ ਗਏ ਆ, ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਤੁਸੀਂ ਹਰੇ ਮਟਰ ਖਾਣਾ ਪਸੰਦ ਨਹੀਂ ਕਰਦੇ ਤਾਂ ਛੋਟੇ ਛੋਟੇ ਗੋਭੀ ਦੇ ਪੀਸ ਕਰਕੇ ਵੀ ਤੁਸੀਂ ਪਾ ਸਕਦੇ ਹੋ ਤੇ ਗਾਜਰ ਵੀ ਪਾ ਸਕਦੇ ਹੋ, ਬਹੁਤ ਵਧੀਆ ਫਲੇਵਰ ਆਉਂਦਾ ਹੈ। ਜਿਹੜੇ ਇਹਦੇ ਵਿੱਚ ਆਪਾਂ ਟਮਾਟਰ ਪਾਏ ਆ, ਇਹਨਾਂ ਨੂੰ ਇਸੇ ਤਰ੍ਹਾਂ ਖੜਵੇਂ ਜਿਹੇ ਰੱਖਣੇ ਆ, ਤਾਂ ਇਹ ਅਸੀਂ ਐਂਡ ਵਿੱਚ ਪਾਏ ਆ। ਜੇ ਇਸ ਤਰ੍ਹਾਂ ਤੁਸੀਂ ਖਾਣੇ ਪਸੰਦ ਨਹੀਂ ਕਰਦੇ ਆ ਤਾਂ ਇਹਨਾਂ ਦਾ ਪੇਸਟ ਬਣਾ ਕੇ ਵੀ ਤੁਸੀਂ ਸਾਗ ਵਿੱਚ ਪਾ ਸਕਦੇ ਹੋ। ਤੜਕਾ ਪੈਨ ਲੈ ਲਿਆ, ਹੁਣ ਲਾਉਂਦੇ ਅਸੀਂ ਇਹਨੂੰ ਦੁਬਾਰਾ ਫੇਰ ਤੜਕਾ। ਤੇਲ ਨੂੰ ਪਹਿਲਾਂ ਫੁੱਲ ਗਰਮ ਕਰ ਲੈਣਾ ਇਹਨੂੰ। 1 ਤੋਂ 2 ਕੁ ਚਮਚੇ ਹੀ ਤੇਲ ਦੇ ਲੈਣੇ ਆ, ਜ਼ਿਆਦਾ ਤੇਲ ਨਹੀਂ ਲੈਣਾ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਹੀ ਲਸਣ। ਲਸਣ ਨੂੰ ਹਲਕਾ ਜਿਹਾ ਹੀ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ, ਹਲਕਾ ਜਿਹਾ ਪਕਾ ਕੇ ਇਹਦਾ ਨਾ ਫਲੇਵਰ ਥੋੜ੍ਹਾ ਜਿਹਾ ਅਲੱਗ ਆਉਂਦਾ ਹੈ। ਜੇ ਇਸ ਤਰ੍ਹਾਂ ਕੱਲਾ ਲਸਣ ਤੇਲ ਵਿੱਚ ਭੁੱਜਿਆ ਹੋਵਾ ਤੇ ਥੋੜ੍ਹਾ ਜਿਹਾ ਚਟਕਾਰੇਦਾਰ ਬਣਿਆ ਹੋਵਾ ਤੇ ਦੇਖਿਓ ਕਿੰਨੇ ਜ਼ਿਆਦਾ ਵਧੀਆ ਲੱਗਦਾ ਹੈ। ਇਹਨੂੰ ਕੱਚਾ ਨਾ ਰੱਖਿਓ, ਬਸ ਹਲਕਾ ਜਿਹਾ ਹੀ ਭੁੰਨਿਓ। ਜੇ ਕੱਚਾ ਹੋਊਗਾ ਤਾਂ ਹਬਕ ਜਿਹਾ ਮਾਰੂਗਾ ਕਿ ਕੌੜਾਪਨ ਹੁੰਦਾ, ਕੜੱਤਣ ਹੁੰਦੀ ਹੈ ਇਹਦੇ ਵਿੱਚ।
ਲਸਣ ਵੀ ਸਾਡਾ ਭੁੱਜ ਗਿਆ, ਦੇਖ ਸਕਦੇ ਹੋ ਤੁਸੀਂ। ਹੁਣ ਇਹਦੇ ਵਿੱਚ ਪਾਉਂਦੇ ਅਸੀਂ ਲਾਲ ਮਿਰਚ ਪਾਊਡਰ। ਮੇਰੀ ਦੇਗੀ ਮਿਰਚ ਖਤਮ ਹੋਈ ਹੋਈ ਸੀ, ਇਸ ਲਈ ਮੈਂ ਬਾਅਦ ਵਿੱਚ ਲਾਲ ਮਿਰਚ ਦਾ ਹੀ ਤੜਕਾ ਲਾਵਾਂਗੀ। ਜੇ ਤੁਹਾਡੇ ਕੋਲ ਦੇਗੀ ਮਿਰਚ ਹੈ ਤਾਂ ਤੁਸੀਂ ਇਸ ਤਰ੍ਹਾਂ ਪਹਿਲਾਂ ਲਾਲ ਮਿਰਚ ਪਹਿਲਾਂ ਹੀ ਪਾ ਲੈਣੀ ਹੈ ਤੇ ਦੇਗੀ ਮਿਰਚ ਦਾ ਤੁਸੀਂ ਤੜਕਾ ਲਾ ਲੈਣਾ ਹੈ। ਥੋੜਾ ਜਿਹਾ ਪਾ ਦਿੰਦੇ ਇਹਦੇ ਪਰ ਹਰਾ ਧਨੀਆ ਤੇ ਹੁਣ ਪਾਉਂਦੇ ਆ ਤੜਕਾ। ਦੇਖੋ ਸਬਜ਼ੀ ਦਾ ਟੇਸਟ ਹੁਣ ਕਿੰਨਾ ਜ਼ਿਆਦਾ ਵਧੀਆ ਆਊਗਾ। ਇਹਨੂੰ ਕਰਦੇ ਆ ਮਿਕਸ। ਅਲੱਗ ਹੀ ਖੁਸ਼ਬੂ ਆਉਂਦੀ ਹੈ ਇਹਦੇ ਵਿੱਚ ਸਾਗ ਦੀ, ਤੇ ਆਪਾਂ ਸਲਗਮ ਪਾਏ ਆ ਇਹਦੇ ਵਿੱਚ, ਸਾਗ ਥੋੜਾ ਜਿਹਾ ਅਲੱਗ ਜਿਹੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਬਣ ਕੇ ਤਿਆਰ ਹੈ ਸਾਡਾ slgm,paalak ਤੇ hre mater da saag। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ, ਬਿਲਕੁਲ ਸਿੰਪਲ ਤੇ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜਿਆ ਰਹੋ HK Punjabi Kitchen ਦੇ ਨਾਲ। ਜੇ ਤੁਸੀਂ ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਗ੍ਰੇਵੀ ਵਾਲਾ ਖਾਣਾ ਪਸੰਦ ਨਹੀਂ ਕਰਦੇ ਤਾਂ ਥੋੜਾ ਜਿਹਾ ਤੁਸੀਂ ਸੇਕ ਹੋਰ ਲਵਾ ਸਕਦੇ ਹੋ, ਬਿਲਕੁਲ ਐਨ ਇਹ ਪਾਣੀ ਨੂੰ ਸੋਸ ਕਰ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਹੈ। ਬਸ ਇਹਨੂੰ ਐਂਗਾ ਥੋੜਾ ਜਿਹਾ ਜ਼ਿਆਦਾ ਇਹਦਾ ਪੇਸਟ ਨਹੀਂ ਬਣਾਉਣਾ ਹੈਗਾ। ਬਸ ਪਾਲਕ ਵੀ ਇਸ ਤਰ੍ਹਾਂ ਥੋੜੀ ਜਿਹੀ ਰੱਖਣੀ ਹੈ ਤੇ ਸਲਗਮ ਵੀ ਇਸੇ ਤਰ੍ਹਾਂ ਰੱਖਣੇ ਹੈ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।